ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਪਿੰਡ ਰੰਧਾਵਾ, ਜ਼ਿਲ੍ਹਾ ਫਤਹਿਗੜ੍ਹ ਸਾਹਿਬ। ਅਸੀਂ ਉੱਨੀ ਸੌ ਛਿਆਨਵੇਂ ਤੋਂ ਲੰਗਰ ਲਗਾ ਲਗਾ ਰਹੇ ਹਾਂ। ਪਹਿਲਾਂ ਚਾਹ ਬਿਸਕੁਟ ਦਾ ਲੰਗਰ ਲੱਗਦਾ ਸੀ ਤੇ ਹੁਣ ਸਾਨੂੰ ਘੱਟੋ ਘੱਟ ਬਾਰਾਂ ਸਾਲ ਹੋ ਗਏ ਪ੍ਰਸ਼ਾਦੇ ਦਾ ਲੰਗਰ ਲਾਉਂਦਿਆਂ ਨੂੰ, ਤੇ ਸਾਡੇ ਪਿੰਡ ਵੱਲੋਂ ਪੂਰਾ ਸਹਿਯੋਗ ਹੈ ਤੇ ਸਾਡੇ ਸਾਰੇ ਮੁੰਡੇ ਨੌਜਵਾਨ ਅੱਗੇ ਹੋ ਕੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਸੋ ਪਿੰਡ ਦੇ ਸਹਿਯੋਗ ਨਾਲ ਇਹ ਲੰਗਰ ਲਗਾਏ ਜਾਂਦੇ ਨੇ। ਘੱਟੋ ਘੱਟ ਇਸ ਲੰਗਰ ਤੇ ਪੰਜ ਤੋਂ ਛੇ ਲੱਖ ਦੇ ਵਿੱਚ ਖਰਚਾ ਆਉਂਦਾ, ਜੋ ਸਾਹਿਬਜ਼ਾਦਿਆਂ ਦੀ ਕਿਰਪਾ ਨਾਲ ਪਤਾ ਹੀ ਨਹੀਂ ਲੱਗਦਾ। ਬਾਹਰੋਂ ਸਾਨੂੰ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਹੈ, ਜੋ ਇਹ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਹੇ ਨੇ ਲੰਗਰ।
ਸ਼ੁਰੂ ਤੋਂ ਜਿੱਦਾਂ।
ਪਹਿਲਾਂ ਅਸੀਂ ਕਾਫੀ ਟਾਈਮ ਲੰਗਰ ਮਤਲਬ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਦੇ ਵਿੱਚ ਲਾਉਂਦੇ ਸੀ। ਉਹਨਾਂ ਦਿਨਾਂ ਦੇ ਵਿੱਚ ਲੰਗਰ ਬਹੁਤ ਜ਼ਿਆਦਾ ਹੁੰਦੇ ਸੀ, ਸੋ ਸੰਗਤ ਬਾਅਦ ਵਿੱਚ ਵੀ ਬਹੁਤ ਜ਼ਿਆਦਾ ਆਉਂਦੀ ਹੈ। ਸੋ ਅਸੀਂ ਘੁੰਮ ਕੇ ਦੇਖਿਆ ਜਦੋਂ ਤੇ ਲੰਗਰਾਂ ਦੀ ਬਹੁਤ ਔਕੜ ਸੀ। ਇਸ ਕਰਕੇ ਅਸੀਂ ਲੰਗਰ ਸ਼ਹੀਦੀ ਦਿਹਾੜੇ ਤੋਂ ਦਿਨਾਂ ਤੋਂ ਬਾਅਦ ਲਾਉਂਦੇ ਆ। ਸੋ ਇਸ ਵਾਰ ਥੋੜ੍ਹੀ ਬਾਰਿਸ਼ ਕਾਫੀ ਜ਼ਿਆਦਾ ਹੋਈ, ਇਸ ਕਰਕੇ ਬਹੁਤ ਔਕੜਾਂ ਆਈਆਂ, ਲੰਗਰ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ। ਸੋ ਸੇਵਾਦਾਰਾਂ ਦੀ ਮਿਹਨਤ ਨਾਲ ਤਿੰਨ ਚਾਰ ਦਿਨ ਅਸੀਂ ਤਿੰਨ ਚਾਰ ਘੰਟੇ ਅਸੀਂ ਟਰੈਕਟਰਾਂ ਨਾਲ ਸਫਾਈ ਕੀਤੀ। ਸੋ ਇਹ ਲੰਗਰ ਤਾਂ ਬਹੁਤ ਵਧੀਆ ਚੱਲ ਰਿਹਾ ਹੈ। ਇਸ ਕਰਕੇ ਅਸੀਂ ਦੋ ਕੁ ਦਿਨ ਲੇਟ ਵੀ ਹੋ ਗਏ। ਇਸ ਵਾਰ ਅਸੀਂ ਚਾਰ ਦਿਨ ਲੰਗਰ ਲਾਇਆ ਜੀ, ਉਨੱਤੀ, ਇਕੱਤੀ ਤੇ ਇੱਕ ਨੂੰ ਤੇ ਦੋ ਨੂੰ ਵੀ ਸਾਡਾ ਲੰਗਰ ਚੱਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕਿਹੜਾ ਨਗਰ ਹੈ ਜੀ?
ਆਪਣਾ ਪਿੰਡ ਰੰਧਾਵਾ, ਜ਼ਿਲ੍ਹਾ ਫਤਹਿਗੜ੍ਹ ਸਾਹਿਬ ਜੀ।
ਠੀਕ ਆ ਜੀ। ਲੰਗਰ ਨੂੰ ਕਿੰਨੇ ਦਿਨ ਹੋ ਗਏ ਚੱਲਦੇ ਨੂੰ?
ਇਹ ਆਪਣਾ ਸਤਾਈ ਤਰੀਕ ਨੂੰ ਆ ਗਏ ਸੀ ਜੀ, ਅਠਾਈ ਨੂੰ ਤਿਆਰੀ ਕਰਕੇ ਜੀ ਉਨੱਤੀ ਤੋਂ ਸ਼ੁਰੂ ਕਰਿਆ ਜੀ, ਉਨੱਤੀ, ਤੀਹ, ਇੱਕ, ਦੋ ਤੱਕ ਲਾਵਾਂਗੇ ਜੀ।
ਉਹ ਤੱਕ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ ਮਸ਼ੀਨ ਆ ਜਿਹੜੀ, ਇਹ ਕਿੰਨਾ ਆਟਾ ਕੱਢ ਦਿੰਦੀ ਆ ਇੱਕ ਦਿਨ ਚ?
ਇਹ ਜਾਣੀ ਕਿ ਵਨ ਟਾਈਮ ਪੱਚੀ ਕਿਲੋ ਕੱਢਦੀ ਹੈ ਜੀ ਇੱਕ ਦਿਹਾੜੀ 'ਚ, ਜਾਣੀ ਕਿ ਲਾ ਲਓ ਇਹ ਘੱਟੋ ਘੱਟ ਪੰਜ ਛੇ ਕੁਇੰਟਲ ਆਟਾ ਕੱਢਦੀ।
ਪੰਜ ਕੁਇੰਟਲ ਆਟਾ ਕੱਢ ਦਿੰਦੀ ਆ, ਠੀਕ ਆ ਜੀ।
ਆਰਾਮ ਨਾਲ ਜੀ।
ਠੀਕ ਆ, ਠੀਕ ਆ ਜੀ। ਤੁਸੀਂ ਦੇਖ ਰਹੇ ਹੋ ਬੀਬੀਆਂ ਸੇਵਾ ਕਰਦੀਆਂ, ਕੋਈ ਆਟੇ ਦੀ ਤੇ ਕੋਈ ਰੋਟੀਆਂ ਦੀ ਸੇਵਾ ਬੀਬੀ ਕਰਦੀ।
ਬੀਬੀ, ਤੁਹਾਡਾ ਪਿੰਡ ਦੱਸੋ ਜੀ।
ਸਾਡਾ ਪਿੰਡ ਰੰਧਾਵਾ ਪੁੱਤ।
ਰੰਧਾਵਾ ਹੈ ਜੀ?
ਹਾਂਜੀ।
ਸੇਵਾ ਕਿਵੇਂ ਚੱਲ ਰਹੀ ਹੈ ਇੱਥੇ?
ਸੇਵਾ ਬਹੁਤ ਵਧੀਆ ਚੱਲ ਰਹੀ ਹੈ ਜੀ।
ਅੱਛਾ ਜੀ, ਕਿੰਨੇ ਦਿਨ ਹੋ ਗਏ ਜੀ ਸੇਵਾ ਕਰਦੇ ਨੂੰ?
ਤਿੰਨ ਦਿਨ ਹੋ ਗਏ ਜੀ।
ਅੱਛਾ ਜੀ, ਕਿੰਨੇ ਦਿਨ ਹੋਰ ਕਰੋਗੇ?
ਕੱਲ ਤੇ ਸਵੇਰੇ ਫੇਰ ਆ ਜੀ।
ਠੀਕ ਹੈ ਜੀ, ਠੀਕ ਹੈ। ਸਾਰੇ ਪਰਿਵਾਰ ਨਾਲ ਆਏ ਹੋਏ ਸੇਵਾ ਕਰਨ?
ਹਾਂਜੀ, ਸਾਰਾ ਪਰਿਵਾਰ ਪਿੰਡ ਦਾ ਸਾਰਾ ਸਮੇਤ ਸਾਰੇ ਆਏ ਹੋਏ ਆ ਜੀ। ਵਧੀਆ ਨਾ, ਬਹੁਤ ਵਧੀਆ ਲੰਗਰ ਚੱਲ ਰਿਹਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਬੀਬੀ, ਆਪਣੀ ਡਿਊਟੀ ਰੋਟੀ ਚੋਪਣ ਤੇ ਆ?
ਬਹੁਤ ਵਧੀਆ ਸੇਵਾ।
ਹਾਂਜੀ।
ਡਿਊਟੀ ਤੁਹਾਡੀ ਆਪਣੀ ਡਿਊਟੀ ਇੱਥੇ ਹੈ ਤੁਹਾਡੀ ਰੋ-
ਠੀਕ ਹੈ ਨਾ? ਹਾਂਜੀ, ਰੋਟੀ ਚੋਪੜਨ ਦੀ ਹੈ ਜੀ ਡਿਊਟੀ।
ਠੀਕ ਹੈ ਜੀ।
ਤਿੰਨ ਦਿਨ ਹੋ ਗਏ ਜੀ ਰੋਟੀ ਚੋਪੜਨ ਦੀ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰੰਧਾਵਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਤੇ ਅਸੀਂ ਇੱਥੇ ਸਾਡਾ ਲੰਗਰ ਲੱਗਦਾ ਪਿੰਡ ਰੰਧਾਵਾ ਦਾ, ਫਤਿਹਗੜ੍ਹ ਸਾਹਿਬ ਵਿਖੇ ਅਸੀਂ ਲਾਉਂਦੇ ਹਾਂ ਜੋਤੀ ਸਰੂਪ ਸਾਹਿਬ ਗੁਰਦੁਆਰਾ ਕੋਲੇ। ਤੇ ਅਸੀਂ ਹੁਣ ਸਾਰੇ ਰਲ ਕੇ ਪਿੰਡ ਦੀਆਂ ਬੀਬੀਆਂ ਪੇੜਿਆਂ ਦੀ ਸੇਵਾ ਕਰ ਰਹੇ ਹਾਂ, ਵਿੱਚ ਲੰਗਰ ਦੀਆਂ ਸੇਵਾ ਕਰ ਰਹੀਆਂ ਨੇ ਬੀਬੀਆਂ। ਤੇ ਇਹ ਲੰਗਰ ਸਾਡਾ ਇੱਥੇ ਚਾਰ ਦਿਨ ਚੱਲਦਾ। ਅੱਜ ਤੀਜਾ ਦਿਨ ਸਾਡੇ ਲੰਗਰ ਨੂੰ ਹੋ ਚੁੱਕਿਆ ਹੈ ਇੱਥੇ। ਕੱਲ ਨੂੰ ਸਾਡੇ ਲੰਗਰ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕਿੱਥੋਂ ਤੁਸੀਂ ਕਿੱਥੋਂ ਆਏ, ਦੱਸ ਦਿਓ। ਅਸੀਂ ਰਿਸ਼ਤੇਦਾਰ ਹਾਂ।
ਮੈਂ ਲੁਧਿਆਣੇ। ਮੈਂ ਲੁਧਿਆ ਲੁਧਿਆਣੇ ਤੋਂ ਆਈ ਹਾਂ।
ਅੱਛਾ ਅੱਛਾ। ਤੁਸੀਂ ਸੇਵਾ ਕਰਨ ਲਈ ਆਏ ਹੋਣੇ।
ਸੇਵਾ ਕਰਨ ਲਈ। ਹਾਂਜੀ, ਤੇ ਚਾਰ ਦਿਨ ਸੇਵਾ ਕਰਨ ਲਈ ਆਈ ਹਾਂ।
ਠੀਕ।
ਪਿੰਡ ਰੰਧਾਵਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਨਗਰ ਨਿਵਾਸੀ ਐਨ ਆਰ I ਵੀਰ ਲੰਗਰ ਹਰੇਕ ਸਾਲ ਫਤਿਹਗੜ੍ਹ ਸਾਹਿਬ ਲਗਾਇਆ ਜਾਂਦਾ। ਨਗਰ ਨਿਵਾਸੀ ਬੀਬੀਆਂ ਭੈਣਾਂ ਲੰਗਰ ਦੇ ਵਿੱਚ ਤਿੰਨ ਦਿਨ ਸੇਵਾ ਕਰਦੀਆਂ ਨੇ। ਜਿਹੜੀਆਂ ਵੀ ਸੰਗਤਾਂ ਨੂੰ ਡਿਊਟੀ ਲੱਗਦੀ ਆ, ਉਹ ਸੰਗਤਾਂ ਆਪਣੀ ਡਿਊਟੀ ਸਮਝ ਕੇ ਸੇਵਾ ਕਰਦੀਆਂ ਨੇ। ਕੋਈ ਭਾਂਡਿਆਂ ਦੀ ਸੇਵਾ, ਕੋਈ ਬਰਤਨਾਂ ਦੀ ਸੇਵਾ, ਜਿਨ੍ਹਾਂ ਨੂੰ ਕੋਈ ਵੀ ਸੇਵਾ ਮਿਲਦੀ ਆ, ਉਹ ਸਾਰੇ ਰਲ ਮਿਲ ਕੇ ਸੇਵਾ ਕਰਦੇ ਨੇ। ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ Rampal Singh news and blog YouTube channel. ਜੇਕਰ ਕਿਸੇ ਨੇ ਧਾਰਮਿਕ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ ਬਾਹਠ ਅੱਸੀ ਇਕਵੰਜਾ ਇੱਕੀ ਸੌ 'ਤੇ। ਨਵੇਂ ਸਾਲ ਦੀਆਂ ਦੋ ਹਜ਼ਾਰ ਪੱਚੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਸਾਰਿਆਂ ਦੇ ਘਰ ਖੁਸ਼ੀਆਂ ਆਉਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।